ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਸਾਡਾ ਭਾਈਚਾਰਾ ਜਿੰਦਾਬਾਦ! ਹਿੰਦੂ ਮੁਸਲਿਮ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ
ਪਹਿਲਗਾਮ ਵਿੱਚ ਬੇਕਸੂਰ ਸੈਲਾਨੀਆਂ ਦੇ ਨਰਸੰਹਾਰ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੋਸ ਪ੍ਰਗਟ ਕੀਤਾ ਜਾ ਰਿਹਾ। ਅੱਜ ਵੀ ਜਲੰਧਰ ਦੇ ਵਿੱਚ ਰੋਸ ਪ੍ਰਗਟ ਕੀਤਾ ਜਾ ਰਿਹਾ। ਮੇਰੇ ਨਾਲ ਮੌਜੂਦ ਹੈ ਐਡਵੋਕੇਟ ਨਈਮ ਖਾਨ। ਸਭ ਤੋਂ ਪਹਿਲਾਂ ਦੱਸਿਓ, ਤੁਸੀਂ ਕਿਹਨਾਂ ਵੱਲੋਂ ਰੋਸ ਪ੍ਰਗਟ ਕਰ ਰਹੇ ਹੋ?
ਮੈਂ ਐਡਵੋਕੇਟ ਨਈਮ ਖਾਨ, ਪ੍ਰੈਜ਼ੀਡੈਂਟ ਹਾਂ ਸੈਂਟਰ ਆਫ ਮੁਸਲਿਮ ਪੰਜਾਬ, ਈਦਗਾਹ ਸ਼ਾਹੀ ਜਾਮਾ ਮਸਜਿਦ। ਅੱਜ ਜਲੰਧਰ ਦੇ ਮੁਸਲਮਾਨਾਂ ਵੱਲੋਂ, ਪੂਰਿਆਂ ਵੱਲੋਂ ਅਸੀਂ ਅੱਤਵਾਦ ਦਾ ਜਿਹੜਾ ਪੁਤਲਾ ਸਾੜ ਕੇ ਇੱਕ ਰੋਸ ਪ੍ਰਗਟ ਕੀਤਾ ਹੈ ਕਿ ਅੱਤਵਾਦ ਨੇ ਜਿਸ ਤਰੀਕੇ ਦੇ ਨਾਲ ਭਾਰਤ ਦੀ ਆਤਮਾ ਦੇ ਉੱਪਰ ਹਮਲਾ ਕੀਤਾ ਹੈ, ਜਿਹੜੇ ਇਨੋਸੈਂਟ ਬੰਦੇ ਉਹਨਾਂ ਦਾ ਜੈਨੋਸਾਈਡ ਕੀਤਾ ਹੈ, ਉਹਨਾਂ ਦਾ ਕਤਲੇਆਮ ਕੀਤਾ ਹੈ, ਉਸ ਕਤਲੇਆਮ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਇਕੱਠੇ ਹੋਏ ਹਾਂ, ਕਿਉਂਕਿ ਜਦ ਦੀ ਇਹ ਘਟਨਾ ਵਾਪਰੀ ਹੈ, ਮੈਂ ਸਮਝਦਾ ਕਿ ਜੋ ਸੱਚਾ ਭਾਰਤੀ ਹੈ, ਉਹ ਨਾ ਤਾਂ ਉਹਨੇ ਚੈਨ ਨਾਲ ਨੀਂਦ ਲਈ ਹੈ ਤੇ ਨਾ ਉਹਦਾ ਜਿਹੜਾ ਚੈਨ ਨਾਲ ਉਹਨੇ ਭਰ ਪੇਟ ਜਿਹੜੀ ਆਪਣੀ ਰੋਟੀ ਖਾਧੀ ਹੈ, ਕਿਉਂਕਿ ਸਾਡੀ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ, ਉਹ ਇੰਨੀ ਕੁ ਮਜ਼ਬੂਤ ਹੈ। ਸਾਡੀ ਫਾਊਂਡੇਸ਼ਨ, ਸਾਡੇ ਨਾਲ ਦੇ ਗੁਆਂਢੀ ਦੇ ਘਰ ਅਗਰ ਕੋਈ ਘਟਨਾ ਵਾਪਰਦੀ ਹੈ, ਪੂਰਾ ਪਿੰਡ ਜਾਂ ਉਸ ਏਰੀਏ ਦੇ ਲੋਕੈਲਿਟੀ ਦੇ ਸਾਰੇ ਲੋਕ ਇਕੱਠੇ ਹੋ ਜਾਂਦੇ। ਅਸੀਂ ਦੁੱਖ ਸੁੱਖ ਦੇ ਵਿੱਚ ਇਕੱਠੇ ਹੁੰਦੇ ਰਹੇ ਹਾਂ, ਇਕੱਠੇ ਹੋ ਰਹੇ ਹਾਂ ਤੇ ਹੁੰਦੇ ਵੀ ਰਵਾਂਗੇ ਇਨਸ਼ਾ ਅੱਲਾਹ ਤਾਲਾ। ਇਹ ਜਿਹੜੀ ਨਾਪਾਕ ਤਾਕਤਾਂ ਆ, ਇਹ ਸਾਡੀ ਭਾਈਚਾਰਕ ਸਾਂਝ ਨੂੰ ਨਹੀਂ ਤੋੜ ਸਕਦੀਆਂ, ਇਹ ਆਪਣੇ ਮਨਸੂਬੇ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੀਆਂ।
ਇਸ ਕਤਲੇਆਮ 'ਚ ਜਿਹੜਾ ਸਭ ਤੋਂ ਵੱਡੀ ਗੱਲ ਸਾਹਮਣੇ ਆ ਰਹੀ ਹੈ ਕਿ ਇੱਕ ਧਰਮ ਚੁਣ ਕੇ ਮਾਰਿਆ ਗਿਆ ਹੈ, ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਮੈਂ ਜਿਹੜਾ ਧਰਮ ਦੀ ਐਂਗਲ ਜਿਹੜਾ ਲਿਆਂਦਾ ਗਿਆ ਹੈ ਵਿੱਚ, ਮੈਂ ਇਹਨੂੰ ਇੱਕ ਸਾਜ਼ਿਸ਼ ਦੇ ਤੌਰ ਤੇ ਦੇਖ ਰਿਹਾ ਹਾਂ, ਕਿਉਂਕਿ ਭਾਰਤ ਦੇ ਵਿੱਚ ਬਹੁਤ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ। ਉਹਨਾਂ ਤਾਕਤਾਂ ਨੇ ਜੋ ਭਾਰਤ ਨੂੰ ਤੋੜਨਾ ਚਾਹੁੰਦੀਆਂ ਹੈ, ਜੋ ਭਾਰਤ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਹੈ, ਉਹਨਾਂ ਨੇ ਇਸ ਇੱਕ ਪ੍ਰੀ ਪਲਾਨ ਕਰਕੇ ਇੱਕ ਧਰਮ ਦਾ ਐਂਗਲ ਵਿੱਚ ਲੈ ਕੇ ਆਂਦਾ ਆ। ਹਾਲਾਂਕਿ ਚਾਹੇ ਕੋਈ ਹਿੰਦੂ ਹੈ, ਚਾਹੇ ਸਿੱਖ ਹੈ, ਕੋਈ ਕ੍ਰਿਸਚਨ ਹੈ, ਪਾਰਸੀ ਹੈ, ਬੁੱਧਿਸਟ ਹੈ, ਜਿਊ ਹੈ, ਮੁਸਲਮਾਨ ਹੈ, ਅਸੀਂ ਸਾਰੇ ਆਪਸ ਦੇ ਵਿੱਚ ਇੱਕ ਹਾਂ। ਇਨਸਾਨ ਸਭ ਤੋਂ ਪਹਿਲਾਂ ਇਨਸਾਨ ਹੈ, ਇਨਸਾਨੀਅਤ ਹੈ, ਉਸ ਤੋਂ ਬਾਅਦ ਸਾਡੇ ਰਿਲੀਜਨ ਧਰਮ ਆ। ਸਭ ਤੋਂ ਪਹਿਲਾਂ ਸਾਡਾ ਮੁਲਕ ਹੈ, ਉਸ ਤੋਂ ਬਾਅਦ ਸਾਡੇ ਰਿਲੀਜਨ, ਸਾਡੇ ਧਰਮ ਆ। ਸਭ ਤੋਂ ਸਰਬੋਪਰੀ ਹੈ ਸਾਡਾ ਨੇਸ਼ਨ। ਅਗਰ ਨੇਸ਼ਨ ਹੈ ਤੇ ਅਸੀਂ ਹੈ। ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਸਾਰੇ ਧਰਮ ਵੀ ਤਾਂ ਹੀ ਹੈ ਜੇ ਨੇਸ਼ਨ ਹੈ। ਨੇਸ਼ਨ ਸੁਪਰੀਮ ਹੁੰਦਾ ਹੈ, ਨੇਸ਼ਨ ਨੂੰ ਪ੍ਰੋਟੈਕਟ ਕਰਨਾ ਸਭ ਤੋਂ ਪਹਿਲਾਂ ਪ੍ਰਾਇਓਰਿਟੀ ਹੁੰਦੀ ਹੈ। ਅੱਜ ਭਾਰਤ ਦਾ ਹਰ ਮੁਸਲਮਾਨ ਆਪਣਾ ਬਲੀਦਾਨ, ਆਪਣੀ ਸ਼ਹਾਦਤ ਦੇਣ ਲਈ ਤਿਆਰ ਹੈ। ਇਸ ਜਿਹੜੀ ਘਟਨਾ ਨੇ ਹਰ ਮੁਸਲਮਾਨ ਦੀ ਜਿਹੜੀ ਆਤਮਾ ਹੈ, ਉਹ 'ਤੇ ਸੱਟ ਮਾਰੀ ਹੈ, ਬਲਕਿ ਮੁਸਲਮਾਨ ਹੀ ਨਹੀਂ, ਹਰ ਇੰਡੀਅਨ ਦੀ ਆਤਮਾ ਦੇ ਉੱਪਰ ਸੱਟ ਮਾਰੀ ਹੈ। ਅਸੀਂ ਵਿਰੋਧ ਇਸ ਕਰਕੇ ਕਰ ਰਹੇ ਹਾਂ ਕਿ ਜਿਹੜੀਆਂ ਫੋਰਸਿਸ ਹੈਗੀਆਂ, ਉਹਨਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਪ੍ਰਧਾਨ ਮੰਤਰੀ ਜੀ ਤੋਂ, ਉਹਨਾਂ ਨੂੰ ਇੱਦਾਂ ਦਾ ਸਬਕ ਸਿਖਾਓ, ਬਲਕਿ ਸ੍ਰੀਨਗਰ ਦੇ ਵਿੱਚ ਹੀ ਫੜ ਕੇ ਉਹਨਾਂ ਨੂੰ ਲਾਲ ਚੌਂਕ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਸਿੱਧਾ ਇੱਦਾਂ ਦਾ ਫਾਹਾ ਲਾਓ, ਤਾਂ ਕਿ ਇਹ ਜਿਹੜੀ ਫੋਰਸਿਸ ਹੈਗੀਆਂ, ਜਿਹੜੇ ਐਲੀਮੈਂਟਸ ਹੈਗੇ ਬੈਡ, ਇਹ ਸਾਡੀ ਭਾਰਤ ਵੱਲ ਅੱਖ ਚੱਕ ਕੇ ਨਾ ਦੇਖ ਸਕਣ।
ਤੁਸੀਂ ਸਾਜ਼ਿਸ਼ ਦੀ ਗੱਲ ਕੀਤੀ, ਇਹਦੇ 'ਚ ਇੱਕ ਗੱਲ ਸਾਹਮਣੇ ਆਈ, ਜਿਨ੍ਹਾਂ ਦੇ ਪਰਿਵਾਰ ਦੇ ਲੋਕ ਗਏ ਨੇ, ਉਹਨਾਂ ਨੂੰ ਕਿਹਾ ਗਿਆ ਹੈ, ਉਹਨਾਂ ਅੱਤਵਾਦੀਆਂ ਵੱਲੋਂ ਕਿਹਾ ਗਿਆ ਕਿ ਤੁਸੀਂ ਆਪਣਾ ਧਰਮ ਦੱਸੋ। ਤੁਸੀਂ ਕਿਸ ਤਰ੍ਹਾਂ ਸਾਜ਼ਿਸ਼ ਮੰਨਦੇ ਹੋ ਇਸ?
ਮੈਂ ਸਮਝਦਾ ਜਦੋਂ ਧਰਮ, ਟੈਰਰਿਜ਼ਮ ਦਾ ਕੋਈ ਆਪਣਾ ਰਿਲੀਜਨ ਨਹੀਂ ਹੁੰਦਾ। ਮੈਂ ਇਹ ਸਮਝਦਾ ਕਿ ਕੋਈ ਵੀ ਧਰਮ ਜਿਹੜਾ ਹੈ ਉਹ ਹਰ ਇੱਕ ਧਰਮ ਪੀਸ, ਪਿਆਰ, ਮੁਹੱਬਤ, ਬ੍ਰਦਰਹੁੱਡ ਦੀ ਗੱਲ ਕਰਦਾ ਹੈ। ਚਾਹੇ ਕੋਈ ਵੀ ਰਿਲੀਜਨ ਪੜ੍ਹ ਕੇ ਦੇਖ ਲਓ ਤੁਸੀਂ, ਸਾਰੇ ਇਸੇ ਦੀ ਗੱਲ ਕਰਦੇ ਆ। ਇਹ ਜਿਹੜੇ ਅਨਸਰਾਂ ਨੇ ਇੰਟੈਂਸ਼ਨਲੀ ਜਿਹੜਾ ਧਰਮ ਪੁੱਛਿਆ ਹੈ, ਅਗਰ ਧਰਮ ਦੇ ਐਂਗਲ ਨਾਲ ਦੇਖੀਏ ਤੇ ਬਚਾਉਣ ਵਾਲੇ ਵੀ ਮੁਸਲਮਾਨ ਸੀ, ਬਚਾਉਣ ਵਾਲੇ ਵੀ ਮੁਸਲਮਾਨ ਸੀਗੇ। ਉੱਥੇ ਬਹੁਤ ਸਾਰੇ ਜਿੰਨੇ ਲੋਕਾਂ ਦੀ ਸ਼ਹਾਦਤ ਹੋਈ ਹੈ, ਉਸ ਤੋਂ ਜ਼ਿਆਦਾ ਲੋਕਾਂ ਨੂੰ ਬਚਾਇਆ ਗਿਆ ਵਾ ਉਹਨਾਂ ਵੱਲੋਂ, ਮੁਸਲਮਾਨਾਂ ਵੱਲੋਂ। ਉਹ ਧਰਮ ਸੀ ਜਿਨ੍ਹਾਂ ਨੇ ਬਚਾਇਆ ਇਨਸਾਨੀਅਤ ਨੂੰ, ਉਹ ਧਰਮ ਸੀ। ਜਿਨ੍ਹਾਂ ਨੇ ਮਾਰਿਆ, ਉਹ ਧਰਮੀ ਨਹੀਂ ਸੀ, ਉਹ ਅਧਰਮੀ ਲੋਕ ਸੀ, ਉਹ ਸ਼ੈਤਾਨ ਸੀ, ਦਰਿੰਦੇ ਸੀ, ਜਿਹੜੇ ਇਨਸਾਨੀਅਤ ਦੇ ਖਿਲਾਫ ਲੜ ਰਹੇ ਆ। ਇਨਸਾਨੀਅਤ ਦੇ ਖਿਲਾਫ ਲੜਨ ਵਾਲਾ, ਮੈਂ ਸਮਝਦਾ, ਉਹ ਨਾ ਹਿੰਦੂ ਹੈ, ਨਾ ਮੁਸਲਮਾਨ ਹੈ, ਨਾ ਸਿੱਖ, ਉਹਦਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਜਿਹੜੀ ਇਹ ਘਟਨਾ ਹੋਈ, ਇਹ ਨਿੰਦਣਯੋਗ ਹੈ। ਹੁਣੇ ਤੁਸੀਂ ਜਦੋਂ ਨਮਾਜ਼ ਪੜ੍ਹ ਰਹੇ ਸੀ, ਉਸ ਤੋਂ ਪਹਿਲਾਂ ਇੱਕ ਗੱਲ ਕੀਤੀ ਸੀਗੀ, ਤੁਸੀਂ ਗੱਲ ਕਹਿ ਰਹੇ ਸੀਗੇ ਕਿ ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ, ਉਹ ਨੈਰੇਟਿਵ ਕੀ ਹੈ?
ਮੈਂ ਜਿਹੜੇ ਨੈਰੇਟਿਵ ਦੀ ਗੱਲ ਕਰ ਰਿਹਾ ਸੀਗਾ, ਮੈਂ ਇਹ ਗੱਲ ਕਰ ਰਿਹਾ ਸੀ ਕਿ ਜੋ ਇਹਨਾਂ ਦਰਿੰਦਿਆਂ ਨੇ ਸਾਜ਼ਿਸ਼ ਰਚੀ ਹੈ ਧਰਮ ਪੁੱਛ ਕੇ, ਅਸੀਂ ਉਸ ਨੈਰੇਟਿਵ ਦੇ ਵਿੱਚ ਨਹੀਂ ਫਸਣਾ, ਕਿਉਂਕਿ ਨੈਰੇਟਿਵ ਇੰਡੀਆ ਦੇ ਵਿੱਚ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਕੁਝ ਬੰਦੇ ਪੋਲੀਟੀਕਲੀ ਇਨਫਲੂਐਂਸ, ਪੋਲੀਟੀਕਲੀ ਥੋੜ੍ਹਾ ਮੋਬਿਲਾਈਜ਼ ਹੋਣ ਦਾ ਜਿਹੜਾ ਫਾਇਦਾ ਲੈਣ ਦਾ ਕੋਸ਼ਿਸ਼ ਕਰਨਗੇ, ਫਾਇਦਾ ਲੈਣ ਦੀ। ਅਸੀਂ ਨੈਰੇਟਿਵ ਨੂੰ ਬ੍ਰੇਕ ਕਰਨਾ ਹੈ। ਇਕੱਲੇ ਮੁਸਲਮਾਨਾਂ ਨੇ ਨਹੀਂ, ਮੈਂ ਹਿੰਦੂ ਭਰਾਵਾਂ ਨੇ, ਸਿੱਖ ਭਰਾਵਾਂ ਨੇ, ਸਾਰਿਆਂ ਨੇ ਰਲ ਕੇ ਅਸੀਂ ਉਹ ਨੈਰੇਟਿਵ ਬ੍ਰੇਕ ਕਰਨਾ ਹੈ ਕਿ ਅਸੀਂ ਸਾਰੇ ਇੱਕ ਹਾਂ। ਇੱਥੇ ਹਿੰਦੂ ਮੁਸਲਮਾਨ ਦੀ ਗੱਲ ਨਹੀਂ ਹੈ, ਅਸੀਂ ਸਾਰੇ ਇੱਕ ਹਾਂ, ਅਸੀਂ ਸਾਰੇ ਅੱਤਵਾਦ ਦੇ ਖਿਲਾਫ ਹਾਂ, ਅਸੀਂ ਸਾਰੇ ਅੱਤਵਾਦ ਨੂੰ ਪਾਲਣ ਵਾਲੇ, ਜਿੱਦਾਂ ਪਾਕਿਸਤਾਨ ਹੈ ਜਾਂ ਹੋਰ ਜਿਹੜੀ ਕੰਟਰੀਆਂ ਜਿਹੜੀ ਅੱਤਵਾਦ ਨੂੰ ਬੜ੍ਹਾਵਾ ਦਿੰਦੀਆਂ ਨੇ, ਉਹਨਾਂ ਕੰਟਰੀਜ਼ ਦੇ ਖਿਲਾਫ ਹੈਗੇ ਆ। ਭਾਰਤ ਦੀ ਆਤਮਾ ਦੇ ਉੱਪਰ ਜਿਹੜਾ ਅਟੈਕ ਇਹਨਾਂ ਨੇ ਕੀਤਾ ਆ, ਉਹ ਸਾਰੇ, ਮੈਂ ਜਿੱਦਾਂ ਪਹਿਲਾਂ ਕਿਹਾ, ਸਾਰੇ ਧਰਮਾਂ ਦੇ ਲੋਕ ਅੱਜ ਦੁਖੀ ਆ, ਅੱਜ ਸਾਰਾ ਭਾਰਤ ਦੁਖੀ ਆ। ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਆ ਜਿਹੜੇ ਪਰਿਵਾਰਾਂ ਦੇ ਜੀਅ ਗਏ ਆ। ਅੱਜ ਅਸੀਂ ਮੁਸਲਮਾਨ ਨਹੀਂ ਆ, ਅੱਜ ਅਸੀਂ ਇੰਡੀਅਨ ਆ, ਅੱਜ ਸਾਡੀ ਸੋਚ ਇੰਡੀਅਨ ਹੈ, ਭਾਰਤੀ ਹੈ।
ਅੱਛਾ, ਇੱਕ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ ਉਹ ਤਾਂ ਨਿੰਦਣਯੋਗ ਹੈ। ਉਸ ਤੋਂ ਇਲਾਵਾ ਇੱਕ ਮੈਂ ਮੀਡੀਆ ਰਿਪੋਰਟ ਪੜ੍ਹ ਰਿਹਾ ਸੀ, ਅਖਬਾਰ ਦੇ ਵਿੱਚ ਇੱਕ ਖਬਰ ਆ ਰਹੀ ਸੀ ਜਿਹਦੇ 'ਚ ਦੇਹਰਾਦੂਨ, ਗੁੜਗਾਉਂ, ਨੋਇਡਾ ਤੇ ਇੱਕ ਦੋ ਹੋਰ ਸਿਟੀ ਹੈ ਜਿਹਦੇ ਵਿੱਚ ਵਿਦਿਆਰਥੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਧਮਕੀਆਂ ਦਿੱਤੀਆਂ ਜਾ ਰਹੀਆਂ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ?
ਮੈਂ ਵੀ ਉਹੀ ਗੱਲ ਕਰਦਾ। ਦੇਖੀਏ, ਜਿਹੜਾ ਆਹ ਨੈਰੇਟਿਵ ਜਿਹੜਾ ਬਿਲਡ ਹੋ ਰਿਹਾ ਹੈ ਹਿੰਦੂ ਮੁਸਲਿਮ ਦੇ ਐਂਗਲ ਤੋਂ, ਇਹ ਨੈਰੇਟਿਵ, ਅਗਰ ਇਹ ਨੈਰੇਟਿਵ ਕਾਮਯਾਬ ਹੁੰਦਾ ਹੈ, ਮੈਂ ਹਿੰਦੂ ਭਰਾਵਾਂ ਨੂੰ ਵੀ ਅਪੀਲ ਕਰ ਰਿਹਾ ਕਿ ਅਗਰ ਇਹ ਨੈਰੇਟਿਵ ਅਗਰ ਤੁਸੀਂ ਕਾਮਯਾਬ ਹੋਣ ਦੋਗੇ, ਇੱਦਾਂ ਦੀ ਹਰਕਤਾਂ ਹੋਣਗੀਆਂ ਤੇ ਉਹ ਜਿਹੜੇ ਅੱਤਵਾਦੀ ਜੋ ਸੋਚ ਲੈ ਕੇ ਆਏ ਸੀ, ਉਹ ਆਪਣੇ ਮਨਸੂਬੇ ਦੇ ਵਿੱਚ ਕਾਮਯਾਬ ਹੋ ਜਾਣਗੇ। ਮੈਂ ਅਪੀਲ ਕਰ ਰਿਹਾ ਸਾਰੇ ਭਾਈਚਾਰੇ ਦੇ ਲੋਕਾਂ ਨੂੰ, ਖਾਸ ਕਰ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ, ਤੁਸੀਂ ਮੈਜੋਰਿਟੀ ਦੇ ਵਿੱਚੋਂ ਅਸੀਂ ਮਾਈਨੋਰਿਟੀ ਦੇ ਵਿੱਚ ਆ ਮੁਸਲਮਾਨ, ਪਰ ਅਸੀਂ ਮਾਈਨੋਰਿਟੀ ਮੈਜੋਰਿਟੀ ਤੋਂ ਉੱਪਰ ਉੱਠ ਕੇ ਅਸੀਂ ਇੰਡੀਅਨ ਆ, we are Indian। ਅਸੀਂ ਭਾਰਤ ਦਾ ਸੋਚਣਾ ਹੈ। ਅਗਰ ਇਸ ਤਰੀਕੇ ਦੇ ਨਾਲ ਅਸੀਂ ਆਪਸ 'ਚ ਲੜ ਪਏ, ਉਹ ਜਿਹੜਾ ਉਹਨਾਂ ਨੇ ਫਿਤਨਾ ਪਾਉਣ ਦੀ ਕੋਸ਼ਿਸ਼ ਕੀਤੀ ਸੀ ਅੱਤਵਾਦੀਆਂ ਨੇ ਧਰਮ ਪੁੱਛ ਕੇ, ਉਹ ਆਪਣੇ ਮਨਸੂਬੇ ਦੇ ਵਿੱਚ ਕਾਮਯਾਬ ਹੋ ਜਾਣਗੇ। ਅਸੀਂ ਉਹਨਾਂ ਨੂੰ ਨਾਕਾਮਯਾਬ ਕਰਨਾ ਹੈ, ਉਹਨਾਂ ਦੀ ਸਾਜ਼ਿਸ਼ਾਂ ਨੂੰ ਨਾਕਾਮਯਾਬ ਕਰਨਾ ਹੈ, ਅਸੀਂ ਉਹਨਾਂ ਦੇ ਮਨਸੂਬਿਆਂ ਨੂੰ ਬ੍ਰੇਕ ਕਰਨਾ ਹੈ। ਇਸ ਕਰਕੇ ਇਹ ਜਿਹੜਾ ਨੈਰੇਟਿਵ ਉਹਨਾਂ ਨੇ ਸਾਡੇ ਤੇ ਛੱਡਿਆ ਹੈ, ਇਹ ਕਾਮਯਾਬ ਅਸੀਂ ਨਹੀਂ ਹੋਣ ਦੇਣਾ।
ਆਖਰੀ ਸਵਾਲ, ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ, ਕੀ ਅਪੀਲ ਕਰਨਾ ਚਾਹੁੰਦੇ ਹੋ ਸਾਰੇ ਧਰਮਾਂ ਨੂੰ ਕਿ ਉੱਥੇ ਕਿਸ ਤਰ੍ਹਾਂ ਦੀ ਗੱਲਬਾਤ ਹੋਣੀ ਚਾਹੀਦੀ, ਕੀ ਧਿਆਨ ਰੱਖਣਾ ਚਾਹੀਦਾ?
ਮੈਂ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਇੱਕੋ ਇੱਕ ਅਪੀਲ ਕਰੂੰਗਾ ਕਿ ਅਸੀਂ ਸਾਰੇ ਚਾਹੇ ਕਿਸੇ ਵੀ ਸੂਬੇ ਦੇ ਵਿੱਚ ਕਿਸੇ ਵੀ ਧਰਮ ਦੇ ਲੋਕਾਂ ਦੇ ਨਾਲ ਇਹੋ ਜਿਹੀ ਘਟਨਾ ਵਾਪਰੇ, ਸਾਨੂੰ ਉਹਦਾ ਕੰਡੈਮ ਕਰਨਾ ਚਾਹੀਦਾ ਪੁਰਜ਼ੋਰ ਤਰੀਕੇ ਦੇ ਨਾਲ। ਸਭ ਤੋਂ ਪਹਿਲਾਂ ਅਸੀਂ ਇੰਡੀਅਨ ਆ, ਸਾਨੂੰ ਭਾਰਤ ਦੇ ਬਾਰੇ ਸੋਚਣਾ ਚਾਹੀਦਾ, ਆਪਣੇ ਮੁਲਕ ਦੇ ਬਾਰੇ ਸੋਚਣਾ ਚਾਹੀਦਾ, ਆਪਣੇ ਮੁਲਕ ਦੀ ਤਾਕਤ ਵਧਾਉਣ ਬਾਰੇ ਸੋਚਣਾ ਚਾਹੀਦਾ ਹੈ। ਅਗਰ ਕੋਈ ਇਸ ਤਰੀਕੇ ਦੀ ਘਟਨਾ ਹੋਈ ਹੈ, ਜਿੱਦਾਂ ਰਿਲੀਜਨ ਪੁੱਛ ਕੇ ਜਿਹੜਾ ਇਹ ਇਹਨਾਂ ਨੇ ਇਹ ਕੀਤਾ ਹੈ, ਇਹ ਕਿਤੇ ਨਾ ਕਿਤੇ ਮੈਂ ਇਹ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿਹਦਾ ਰਿਲੀਜਨ ਪੁੱਛਿਆ ਗਿਆ ਆ, ਉਹ ਰਿਲੀਜਨ ਪੁੱਛਣ ਦਾ ਨੁਕਸਾਨ ਅਗਰ ਦੇਖਿਆ ਜਾਵੇ ਤੇ ਕਿਹਨੂੰ ਆ? ਮੁਸਲਿਮ ਭਾਈਚਾਰੇ ਨੂੰ ਆ ਨਾ। ਅਗਰ ਉਹ ਮੁਸਲਿਮ ਭਾਈਚਾਰੇ ਦੇ ਹਿਮਾਇਤੀ ਹੁੰਦੇ ਤਾਂ ਕਿਆ ਇਸਲਾਮ ਰਿਲੀਜਨ ਪੁੱਛਦੇ? ਮੈਂ ਆਪ ਦੇ ਚੈਨਲ ਮਾਧਿਅਮ ਰਾਹੀਂ ਇਹੀ ਇੱਕ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਉਹ ਜਿਹੜੇ ਆਏ ਸੀ, ਉਹਨਾਂ ਦਾ ਕੋਈ ਧਰਮ ਨਹੀਂ ਸੀ, ਉਹ ਸਿਰਫ ਭਾਰਤ ਨੂੰ ਤੋੜਨਾ ਚਾਹੁੰਦੇ ਆ। ਅਸੀਂ ਉਹਨਾਂ ਤਾਕਤਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਆਪਾਂ ਸਾਰੇ ਇਕੱਠੇ ਹੋ ਕੇ ਹੱਲਾ ਬੋਲੀਏ ਇਹਨਾਂ ਤਾਕਤਾਂ ਦੇ ਖਿਲਾਫ, ਇਕੱਠੇ ਹੋ ਕੇ ਉਹਨਾਂ ਫੋਰਸਸ ਦੇ ਖਿਲਾਫ ਲੜੀਏ ਜੋ ਸਾਨੂੰ ਆਪਸ 'ਚ ਲੜਾਉਣਾ ਚਾਹੁੰਦੇ।
ਬਹੁਤ ਮਿਹਰਬਾਨੀ। ਤੁਸੀਂ ਸੁਣਿਆ ਕਿ ਮੁਸਲਿਮ ਭਾਈਚਾਰੇ ਵੱਲੋਂ ਜਲੰਧਰ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ ਹੈ, ਅੱਤਵਾਦ ਦਾ ਪੁਤਲਾ ਫੂਕਿਆ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਜੋ ਨੈਰੇਟਿਵ ਉਹ ਅੱਤਵਾਦੀ ਸੈੱਟ ਕਰਨਾ ਚਾਹੁੰਦੇ ਸੀ, ਉਹ ਨੈਰੇਟਿਵ ਨੂੰ ਅਸੀਂ ਦੂਰ ਕਰਨਾ ਹੈ ਤੇ ਪੂਰੇ ਦੇਸ਼ ਵਿੱਚ ਭਾਈਚਾਰਾ ਕਾਇਮ ਰੱਖਣਾ ਹੈ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ Rangpuri, ਜਲੰਧਰ।